ਸ੍ਰੀ ਚੌਪਈ ਸਾਹਿਬ ਜੀ ਦੀ ਗੁਰਬਾਣੀ ਤਾਂ ਹੈ ਹੀ ਅਰਦਾਸ ਜੋ ਦਸਵੇਂ ਪਾਤਸ਼ਾਹ ਪਿਤਾ ਜੀ ਨੇ ਆਪ ਅਕਾਲ ਪੁਰਖ ਪਰਮੇਸ਼ਰ ਦੇ ਸਨਮੁਖ ਕੀਤੀ ਆ। ਜਦੋਂ ਵੀ ਸ੍ਰੀ ਚੌਪਈ ਸਾਹਿਬ ਜੀ ਦਾ ਪਾਠ ਕਰਨਾ ਤੇ ਬਸ ਇਹ ਸੋਚਣਾ ਕਿ ਇਹ ਅਰਦਾਸ ਜੋਦੜੀ ਆ ਜੋ ਪਰਮੇਸ਼ਵਰ ਦੇ ਚਰਨਾਂ ਵਿੱਚ ਅਸੀਂ ਕਰ ਰਹੇ ਹਾਂ। ਜੇ ਕੋਈ ਕਾਰਜ ਨਹੀਂ ਹੁੰਦਾ, ਚਾਹੇ ਆਪਣੀ ਦੇਹ ਅਰੋਗਤਾ ਲਈ ਜਾਂ ਘਰ ਦੇ ਕੰਮਕਾਜ ਲਈ ਜਾਂ ਆਪਣੇ ਬੱਚਿਆਂ ਦੇ ਲਈ, ਘੱਟੋ ਘੱਟ ਤੇਰਾਂ ਪਾਠ ਚੌਪਈ ਸਾਹਿਬ ਜੀ ਦੇ ਕਰਕੇ ਆਪਣੇ ਕਾਰਜਾਂ ਦੀ ਅਰਦਾਸ ਮਹਾਰਾਜ ਸਾਹਿਬ ਦੇ ਚਰਨਾਂ ਵਿੱਚ ਕਰਨੀ ਆ। ਤੇ ਸ੍ਰੀ ਚੌਪਈ ਸਾਹਿਬ ਜੀ ਦਾ ਪਾਠ ਕਰਦੇ ਤਾਂ ਇਹੀ ਸੋਚਣਾ ਕਿ ਇਹ ਅਰਦਾਸ ਬੇਨਤੀ ਜੋਦੜੀ ਆ ਜੋ ਸਾਨੂੰ ਦਸ਼ਮੇਸ਼ ਪਿਤਾ ਜੀ ਨੇ ਬਖਸ਼ੀ ਹੋਈ ਆ ਤੇ ਉਸ ਅਕਾਲ ਪੁਰਖ ਦੀ ਗੁਰਬਾਣੀ ਆ, ਧੁਰ ਕੀ ਬਾਣੀ ਦਰਗਾਹੀ, ਤੇ ਇਹ ਅਰਦਾਸ ਬੇਨਤੀ ਆ। ਬਸ ਇਸੇ ਤਰ੍ਹਾਂ ਹੀ ਸੋਚ ਕੇ ਚੌਪਈ ਸਾਹਿਬ ਜੀ ਦਾ ਪਾਠ ਕਰਨਾ ਤੇ ਮਨ ਦੇ ਵਿੱਚ ਪੂਰਨ ਸ਼ਰਧਾ ਰੱਖਣੀ ਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧਿਆਨ ਧਰਨਾ ਤੇ ਮਹਾਰਾਜ ਸਾਹਿਬ ਅਕਾਲ ਪੁਰਖ ਪਰਮੇਸ਼ਵਰ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਲਗੀਧਰ ਦਸ਼ਮੇਸ਼ ਪਿਤਾ ਆਪਣੇ ਬੱਚਿਆਂ ਦੇ ਸਭ ਕਾਰਜ ਰਾਸ ਕਰਦੇ ਨੇ। ਤੇ ਮਹਾਰਾਜ ਸਾਹਿਬ ਤੋਂ ਸੇਵਾ ਸਿਮਰਨ ਅੰਮ੍ਰਿਤ ਵੇਲਾ ਮੰਗਿਆ ਕਰੀਏ ਤੇ ਮਹਾਰਾਜ ਸਾਹਿਬ ਇਹ ਝੋਲੀ ਵਿੱਚ ਪਾਤਾ ਤੇ ਸਭ ਕੁਛ ਹੀ ਇਨਸਾਨ ਨੂੰ ਮਿਲ ਜਾਂਦਾ।